ਲੁਧਿਆਣਾ ਤੋਂ ਖਬਰ ਹੈ, ਜਿੱਥੇ ਇੱਕ ਬੋਰੀ ਚੋਂ ਲਾਸ਼ ਬਰਾਮਦ ਹੋਈ ਹੈ। ਆਰਤੀ ਚੌਂਕ ਤੇ ਬਾਈਕ ਸਵਾਰ ਬੋਰੀ ਵਿੱਚ ਲਾਸ਼ ਸੁੱਟ ਕੇ ਫਰਾਰ ਹੋ ਗਿਆ। ਪੁਲਿਸ ਮੁਤਾਬਿਕ ਬੋਰੀ ਦੇ ਵਿੱਚ ਇੱਕ ਮਹਿਲਾ ਦੀ ਲਾਸ਼ ਸੀ। ਬੋਰੀ ਵਿੱਚ ਸੁੱਟਣ ਵਾਲੇ ਸ਼ਖਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਇੱਥੇ ਲੁਧਿਆਣਾ ਦੇ ਵਿੱਚ ਤਸਵੀਰ ਸਾਹਮਣੇ ਆਈ ਹੈ, ਹੈਰਾਨਕੁਨ ਇਹ ਤਸਵੀਰ, ਜਿੱਥੇ ਕਿ ਦਿਨ ਦਿਹਾੜੇ ਇਸ ਸ਼ਖਸ ਵੱਲੋਂ ਆਰਤੀ ਚੌਂਕ ਤੇ ਇਹ ਬੋਰੀ ਜਿਹੜਾ ਹੈ ਇੱਥੇ ਸੁੱਟੀ ਗਈ। ਬੋਰੀ ਵਿੱਚ ਇੱਕ ਮਹਿਲਾ ਦੀ ਲਾਸ਼ ਸੀ। ਪੁਲਿਸ ਮੁਤਾਬਿਕ ਬੋਰੀ ਵਿੱਚ ਮਹਿਲਾ ਦੀ ਲਾਸ਼ ਜਿਹੜੀ ਸੀ, ਜਿਸ ਤੋਂ ਕਿ ਇਸ ਬਾਈਕ ਸਵਾਰ ਨੇ ਇੱਥੇ ਸੁੱਟਿਆ। ਬੋਰੀ ਸੁੱਟਣ ਵਾਲੇ ਸ਼ਖਸ ਦੀ ਵੀਡੀਓ ਵੀ ਇੱਥੇ ਸਾਹਮਣੇ ਆਈ ਹੈ। ਦੱਸ ਦਈਏ ਕਿ ਪੁਲਿਸ ਬੋਰੀ ਸੁੱਟਣ ਵਾਲੇ ਦੀ ਹੁਣ ਤਲਾਸ਼ ਕਰ ਰਹੀ ਹੈ। ਇੱਥੇ ਦਿਨ ਵੇਲੇ ਲੋਕ ਵੀ ਮੌਜੂਦ ਨੇ ਔਰ ਇਸ ਸ਼ਖਸ ਵੱਲੋਂ ਇੱਥੇ ਬੋਰੀ ਨੂੰ ਜਿਸ ਕਦਰ ਇੱਥੇ ਪੁਲ ਦੇ ਹੇਠਾਂ ਸੁੱਟਿਆ ਗਿਆ ਔਰ ਉਸ ਤੋਂ ਬਾਅਦ ਉਹ ਉੱਥੋਂ ਦੀ ਚਲਾ ਗਿਆ। ਲੋਕ ਜਿਹੜੇ ਨੇ ਉਸਦੀ ਵੀਡੀਓ ਬਣਾਉਂਦੇ ਨਜ਼ਰ ਆਏ ਨੇ। ਸੋ ਆਰਤੀ ਚੌਂਕ ਦੀ ਇਹ ਘਟਨਾ ਹੈ, ਜਿੱਥੇ ਬਾਈਕ ਸਵਾਰ ਬੋਰੀ ਵਿੱਚ ਲਾਸ਼ ਸੁੱਟ ਕੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਜਦੋਂ ਜਾਣਕਾਰੀ ਮਿਲੀ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲਿਆ ਤੇ ਉੱਥੇ ਇਸ ਬਾਈਕ ਸਵਾਰ ਨੂੰ ਵੀ ਹੁਣ ਪੁਲਿਸ ਲੱਭ ਰਹੀ ਹੈ। ਸੋ ਹੈਰਾਨਕੁਨ ਮਾਮਲਾ ਸਾਹਮਣੇ ਆਇਆ ਲੁਧਿਆਣਾ ਤੋਂ। ਨਵੀਨ ਸ਼ਰਮਾ ਸਾਡੇ ਨਾਲ ਜੁੜੇ ਨੇ। ਨਵੀਨ, ਬੜੀ ਹੈਰਾਨੀ ਵਾਲੀ ਇਹ ਪੂਰੀ ਘਟਨਾ ਹੈ ਕਿ ਦਿਨ ਵੇਲੇ ਕਿਸ ਕਦਰ ਇਹ ਬਾਈਕ ਸਵਾਰ ਇੱਥੇ ਬੋਰੀ ਲੈ ਕੇ ਇੱਥੇ ਸੁੱਟਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਲੋਕ ਉਸ ਦੀ ਬਕਾਇਦਾ ਵੀਡੀਓ ਵੀ ਬਣਾ ਰਹੇ ਨੇ।
ਔਰ ਦੇਖੋ, ਦਿਨ ਦਿਹਾੜੇ ਜਿਸ ਤਰ੍ਹਾਂ ਦੇ ਨਾਲ ਇਹ, ਕਿਉਂਕਿ ਜਿੱਥੋਂ ਇਹ ਬੋਰੀ ਦੇ ਵਿੱਚ ਲਾਸ਼ ਮਿਲੀ ਹੈ, ਉੱਥੇ ਇਹ ਭੀੜ ਭਾੜ ਵਾਲਾ ਪੂਰਾ ਇਲਾਕਾ, ਪੋਸ਼ ਇਲਾਕਾ, ਪੂਰੀ ਜਿਹੜੀ ਸੜਕ ਆ ਫਿਰੋਜ਼ਪੁਰ ਨੂੰ ਜਾਂਦੀ ਹੈ ਔਰ ਫਿਰੋਜ਼ਪੁਰ ਰੋਡ ਹੈ, ਔਰ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਨੌਜਵਾਨ ਬੋਰੀ ਦੇ ਵਿੱਚ ਲਾਸ਼ ਰੱਖ ਕੇ ਉੱਥੋਂ ਨਿਕਲਦਾ ਰੋਡ ਤੋਂ, ਉਸ ਨੂੰ ਕੁਝ ਲੋਕ ਘੇਰਦੇ ਨੇ ਕਿ ਇਸ ਵਿੱਚ ਬਦਬੂ ਆ ਰਹੀ ਹੈ, ਸੋ ਬੋਰੀ ਸੱਟ ਕੇ ਉੱਥੇ ਭੱਜਦਾ, ਉਹ ਵੀ ਵੀਡੀਓ ਸਾਹਮਣੇ ਆਈ ਹੈ। ਮੋਟਰਸਾਈਕਲ ਵੀ ਉਹਦਾ ਪੁਲਿਸ ਨੇ ਕਬਜ਼ੇ 'ਚ ਲੈ ਲਿਆ, ਮੋਟਰਸਾਈਕਲ ਉੱਥੇ ਛੱਡ ਕੇ ਭੱਜ ਗਿਆ। ਬੋਰੀ 'ਚ ਲਾਸ਼ ਮਿਲਣ ਤੋਂ ਬਾਅਦ ਪੂਰੀ ਇਲਾਕੇ ਦੇ ਵਿੱਚ ਉਸ ਰੋਡ ਦੇ ਉੱਤੇ ਜਿੰਨੇ ਦੁਕਾਨਦਾਰ ਆ ਉੱਥੇ ਸਨਸਨੀ ਫੈਲ ਗਈ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇਹ ਜਿਹੜਾ ਸ਼ਖਸ ਹੈ, ਕਿਉਂਕਿ ਵੀਡੀਓ ਤਾਂ ਉਸ ਦੀ ਸਾਹਮਣੇ ਆ ਹੀ ਚੁੱਕੀ ਹੈ, ਬਾਕੀ ਵੀ ਜਿਹੜੇ CCTV ਕੈਮਰੇ ਆ ਜਿਹੜੇ ਪੁਲਿਸ ਕੰਟਰੋਲ ਰੂਮ ਦੇ ਨਾਲ ਅਟੈਚ ਹੈ, ਉਹਨਾਂ ਨੂੰ ਖੰਗਾਲਿਆ ਜਾ ਰਿਹਾ ਕਿ ਇਹ ਸ਼ਖਸ ਕੌਣ ਹੈ, ਕਿੱਥੋਂ ਆਇਆ ਔਰ ਬੋਰੀ ਦੇ ਵਿੱਚ ਲਾਸ਼ ਰੱਖ ਕੇ ਇਹ ਕਿੱਥੇ ਸੱਟਣ ਜਾ ਰਿਹਾ ਸੀ। ਸੋ ਇਹ ਸਿੱਧਾ ਸਿੱਧਾ ਅਗਰ ਗੱਲ ਕਰੀਏ ਤਾਂ ਇਹ ਕਤਲ ਦਾ ਮਾਮਲਾ ਪਹਿਲੀ ਨਜ਼ਰ ਦੇ ਵਿੱਚ ਜਿਹੜੀ ਸੂਤਰਾਂ ਤੋਂ ਸਾਨੂੰ ਖਬਰਾਂ ਮਿਲੀਆਂ ਕਿ ਨਜ਼ਰ ਆ ਰਿਹਾ ਹੈ, ਔਰ ਜਿਹੜੀ ਲਾਸ਼ ਹੈ ਉਹ ਇੱਕ ਮਹਿਲਾ ਦੀ ਲਾਸ਼ ਹੈ, ਇਹ ਵੀ ਪਤਾ ਲੱਗਿਆ, ਔਰ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਲੁਧਿਆਣਾ ਦੇ ਸਿਵਲ ਹਸਪਤਾਲ ਮੋਰਚੀ ਦੇ ਵਿੱਚ ਰਖਾ ਦਿੱਤਾ ਔਰ ਉਸ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ। ਜੀ।
ਬਿਲਕੁਲ, ਲੇਕਿਨ ਇੱਥੇ ਜਿਹੜਾ ਹੈਰਾਨੀਜਨਕ ਜ਼ਰੂਰ ਹੈ ਕਿ ਜਿਹੜੇ ਲੋਕ ਉਸ ਵੇਲੇ ਮੌਜੂਦ ਸਨ ਉਸ ਦੀ ਬਕਾਇਦਾ ਵੀਡੀਓ ਵੀ ਬਣਾ ਰਹੇ ਸਨ, ਯਾਨੀ ਕਿ ਲੋਕਾਂ ਨੂੰ ਵੀ ਉਸ ਤੇ ਸ਼ੱਕ ਹੋ ਰਿਹਾ ਸੀ ਕਿ ਆਖਿਰ ਉਹ ਦਿਨ ਦਿਹਾੜੇ ਬੋਰੀ 'ਚ ਕੀ ਲੈ ਕੇ ਆਇਆ ਜੋ ਉੱਥੇ ਸੁੱਟ ਕੇ ਜਾ ਰਿਹਾ।
ਔਰ ਦੇਖੋ, ਪੂਰਾ ਇਹ ਰੋਡ ਹੈ, ਪੂਰੀ ਸੜਕ ਹੈ, ਪੂਰਾ ਮੈਂ ਪਹਿਲੇ ਵੀ ਆਖਿਆ ਕਿ ਆਰਤੀ ਥੀਏਟਰ ਤੇ ਬਿਲਕੁਲ ਸਾਹਮਣੇ ਲਈ ਇਹ ਸੜਕ ਹੈ ਔਰ ਇਹ ਸੜਕ ਵੇਰਕਾ ਮਿਲਕ ਪਲਾਂਟ ਨੂੰ ਵੀ ਜਾਂਦੀ ਹੈ। ਰਸਤੇ ਦੇ ਵਿੱਚ ਕਾਫੀ ਟ੍ਰੈਫਿਕ ਹੁੰਦੀ ਹੈ, ਕਾਫੀ ਰੈੱਡ ਸਿਗਨਲ ਹੈ। ਜਦੋਂ ਉਹ ਸ਼ਖਸ ਕਿਧਰੇ ਰੁਕਿਆ ਰੈੱਡ ਸਿਗਨਲ ਤੇ ਤਾਂ ਲੋਕਾਂ ਨੂੰ ਬਦਬੂ ਆਣੀ ਸ਼ੁਰੂ ਹੋਈ ਕਿ ਇਸ ਬੋਰੀ ਦੇ ਵਿੱਚ ਹੈ ਕੀ, ਉਹ ਕਿਉਂਕਿ ਇਸੇ ਕਰਕੇ ਜਿਹੜੇ ਲੋਕ ਫੁੱਟਪਾਥ ਤੇ ਬੈਠੇ ਹੁੰਦੇ ਆ ਉਹਨਾਂ ਨੇ ਉਸ ਸ਼ਖਸ ਨੂੰ ਘੇਰਿਆ ਔਰ ਉਸ ਕੋਲੋਂ ਪੁੱਛਿਆ ਔਰ ਉਹ ਸ਼ਖਸ ਜੋ ਉੱਥੇ ਹੀ ਬੋਰੀ ਸੱਟ ਕੇ, ਉੱਥੇ ਹੀ ਮੋਟਰਸਾਈਕਲ ਸੱਟ ਕੇ ਉਹ ਉੱਥੋਂ ਫਰਾਰ ਹੋ ਗਿਆ। ਸੋ ਪੁਲਿਸ ਉਸ ਦੀ ਭਾਲ ਕਰ ਰਹੀ ਹੈ, ਕਿਉਂਕਿ ਬੋਰੀ ਦੇ ਵਿੱਚੋਂ ਕਾਫੀ ਸਮੈਲ ਆ ਰਹੀ ਸੀ ਔਰ ਪੁਲਿਸ ਨੇ ਜਦੋਂ ਬੋਰੀ ਖੋਲੀ ਤਾਂ ਮੌਕੇ ਤੇ ਪਹੁੰਚੀ ਤਾਂ ਕਾਫੀ ਜਿਹੜਾ ਦਹਿਸ਼ਤ ਦਾ ਮਾਹੌਲ ਇਲਾਕੇ ਦੇ ਵਿੱਚ ਫੈਲ ਗਿਆ, ਪੂਰੇ ਉਸ ਰੋਡ ਤੇ ਫੈਲ ਗਿਆ। ਹੁਣ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਉਸ ਜਿਹਦੀ ਵੀਡੀਓ ਦੇ ਸਾਹਮਣੇ ਆ ਰਹੀ ਹੈ, ਉਹ ਬੋਰੀ ਮੋਟਰਸਾਈਕਲ ਦਾ ਅਗਲੇ ਪਾਸੇ ਰੱਖ ਕੇ ਆ ਰਿਹਾ ਸੀ, ਉਸ ਦੀ ਭਾਲ ਪੁਲਿਸ ਕਰ ਰਹੀ ਹੈ। ਜੀ।
ਜੀ ਨਵੀਨ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ। ਸੋ ਯਕੀਨਨ ਹੈਰਾਨ ਕੁਨ ਹੈ ਪੂਰਾ ਮਾਮਲਾ ਕਿ ਦਿਨ ਦਿਹਾੜੇ ਭੀੜ ਭਾੜ ਵਾਲਾ ਇਲਾਕਾ ਹੈ, ਪੌਸ਼ ਏਰੀਆ, ਜਿੱਥੇ ਕਿ ਇਹ ਸ਼ਖਸ ਮੋਟਰਸਾਈਕਲ ਤੇ ਬੋਰੀ ਦੇ ਵਿੱਚ ਇਸ ਲਾਸ਼ ਨੂੰ ਲਿਜਾ ਕੇ ਇੱਥੇ ਸੁੱਟਦਾ ਹੋਇਆ ਨਜ਼ਰ ਆਇਆ।
ਮੋਟਰਸਾਈਕਲ ਤੇ ਦੋ ਬੰਦੇ ਸੀਗੇ।
ਅੱਛਾ ਜੀ।
ਦੋ ਬੰਦੇ, ਇੱਕ ਨੇ ਤਾਂ ਮੋਟਰਸਾਈਕਲ ਦੇ ਪਿੱਛੇ ਫੜੀ ਹੋਈ ਸੀ ਇਹ ਬੋਰੀ।
ਅੱਛਾ ਜੀ।
ਜਦੋਂ ਇਹ ਸਿੱਟੀ ਉਹਨੇ ਆਇਆ ਚੱਕ ਕੇ ਸਿੱਟੀ ਬੋਰੀ, ਤੇ ਮੈਂ ਉੱਥੇ ਬੈਠਾ ਸੀ, ਮੈਂ ਕਿਹਾ ਇਹ ਕੀ ਹੈ?
ਅੱਛਾ ਜੀ।
ਤੇ ਮੈਂ ਕਿਹਾ ਇਹਨੂੰ ਚੱਕ ਇੱਥੋਂ, ਕਹਿੰਦਾ ਆਤੀ ਹੈ ਗਾੜੀ ਚੱਕਤਾ ਹੂੰ। ਉਧਰ ਜਾ ਕੇ ਚਲਾ ਗਿਆ ਤੇ ਉੱਥੇ ਜਾ ਕੇ ਫੇਰ ਸਟਾਰਟ ਕਰਨ ਲੱਗ ਗਿਆ ਮੋਟਰਸਾਈਕਲ। ਤੇ ਮੈਂ ਕਿਹਾ ਭੱਜ ਚੱਲਿਆ ਤੇ ਮੋਟਰ ਦੀ, ਫਿਰ ਮੈਂ ਮੋਟਰਸਾਈਕਲ ਦੀ ਉਹਦੀ ਚਾਬੀ ਕੱਢ ਲਈ। ਫਿਰ ਉਹ ਇੱਥੇ ਲਿਆ, ਫਿਰ ਮੋਟਰਸਾਈਕਲ ਤੇ ਰੱਖੀ ਆ, ਫਿਰ ਉਹਨੇ ਬੋਰੀ ਫਿਰ ਉਹਨੇ ਸਿੱਟਤੀ ਥੱਲੇ, ਫਿਰ ਉਹ ਆਪ ਭੱਜ ਗਿਆ।
ਅਸੀਂ ਹੁਣ ਇੱਥੇ ਆ ਕੇ ਦੇਖਿਆ, ਜਦੋਂ ਬੋਰਾ ਖੋਲ੍ਹ ਕੇ ਦੇਖਿਆ ਕਿ ਲੇਡੀਜ਼ ਦੇ ਵਿੱਚ ਡੈੱਡ ਬੋਡੀ ਹੈਗੀ ਆ। ਬਾਕੀ ਹੁਣ ਦੇਖਦੇ ਆ ਵੀਡੀਓ ਆਸੇ ਪਾਸੇ ਕੈਮਰੇ ਦੇਖਦੇ ਆ, ਉਹਦੇ ਵਿੱਚ ਕੀ ਆਉਂਦਾ ਹੈਗਾ, ਉਸ ਹਿਸਾਬ ਦੇ ਨਾਲ ਫਿਰ ਦੇਖਦੇ ਆ ਮੌਕੇ ਤੱਕ ਪਹੁੰਚਾਂਗੇ।
ਕਹਿੰਦੇ ਮੋਟਰਸਾਈਕਲ ਵੀ ਕੋਈ ਬਰਾਮਦ ਹੋਇਆ ਵਾ?
ਹਾਂ, ਪਤਾ ਲੱਗਾ ਆ, ਪਰ ਅਸੀਂ ਦੇਖਦੇ ਹਾਂ ਜੇ ਉਹਦਾ ਨੰਬਰ ਲੈ ਕੇ ਉਹ ਤੋਂ ਕਢਾਉਂਦੇ ਆ, ਐਡਰੈਸ ਵਗੈਰਾ ਕਢਾਉਂਦੇ।